ਸੀਐਮ ਮਾਂਜੂਖ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ ਕੋਈ ਬੰਦ ਕਰ ਲੈ ਯਾਰ ਫੋਨ ਪਲੀਜ਼ ਹਾਂਜੀ ਮਾਂਜੂਖ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਉਹਨਾਂ ਦੇ ਸਾਨੂੰ ਸਖਤ ਇਹ ਹਦਾਇਤਾਂ ਹੈंगी ਕਿ ਕਿਸੇ ਵੀ ਤਰ੍ਹਾਂ ਦੀ ਕ੍ਰਾਈਮ ਸਪੈਸ਼ਲੀ ਗੈਂਗਸਟਰਸ ਦੇ ਅਗੇਂਸਟ ਜਿਹੜਾ ਐਕਸ਼ਨ ਹੈ ਉਹ ਪੰਜਾਬ ਪੁਲਿਸ ਦਾ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਫਰੀਦਕੋਟ ਪੁਲਿਸ ਨੇ ਹਮੇਸ਼ਾ ਹੀ ਇੱਕ 0 ਟੋਲਰੈਂਸ ਪਾਲਿਸੀ ਅਪਣਾਈ ਹੈ ਤੇ ਅੱਜ ਦੀ ਜਿਹੜੀ ਸਾਡੀ ਕਾਰਵਾਈ ਹੈ ਇਹ ਮੈਂ ਬਹੁਤ ਜ਼ਿਆਦਾ ਇੱਕ ਸ਼ਲਾਘਾ ਕਰਾਂਗੀ ਆਪਣੀ ਪੂਰੀ ਸੀਆਈਏ ਫਰੀਦਕੋਟ ਟੀਮ ਦੀ ਔਰ ਇਹ ਪੂਰਾ ਹੀ ਆਪਰੇਸ਼ਨ ਐਸਪੀਡੀ ਅ ਜੁਗੇਸ਼ਵਰ ਬੁਰਾਇਆ ਜੀ ਦੀ ਸੁਪਰਵਾਈਜ਼ਨ ਹੇਠ ਹੋਇਆ ਹੀ ਵਾਸ ਅਸਿਸਟਡ ਬਾਈ ਡੀਐਸਪੀਡੀ ਅਫਤਾਰ ਸਿੰਘ ਔਰ ਡੀਐਸਪੀ ਜੈਤੋ ਇਕਬਾਲ ਸਿੰਘ ਦਾ ਇੱਕ ਕੰਪਲੀਟ ਟੀਮਵਰਕ ਫਰੀਦਕੋਟ ਪੁਲਿਸ ਦਾ ਹੋਇਆ ਹੈ ਜਿਹੇ ਚ ਸਾਡਾ ਇੱਕ ਹਫਤੇ ਦਾ ਆਪਰੇਸ਼ਨ ਚੱਲਦਾ ਸੀ ਜੇਚ ਸਾਡੇ ਸੀਆਈਏ ਇਨਚਾਰਜ ਫਰੀਦਕੋਟ ਇਨਸਪੈਕਟਰ ਅਮਰਿੰਦਰ ਗਿੱਲ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਡੇ ਟੈਕਨੀਕਲ ਸੈਲ ਦੀ ਟੀਮ ਨੇ ਵੀ ਇਹ ਚ ਬਹੁਤ ਵਧੀਆ ਕੰਮ ਕੀਤਾ ਤੇ ਸਾਡਾ ਜਿਹੜਾ ਇੱਕ ਹਫਤੇ ਦਾ ਆਪਰੇਸ਼ਨ ਸੀ ਉਹਦੇ ਵਿੱਚ ਕੱਲ ਦੋ ਬੰਦੇ ਅਰੈਸਟ ਹੋਏ ਅਕਿਊਜ਼ਡ ਸੀਗੇ ਜੇਚ ਇੱਕ ਬਲਜੀਤ ਸਿੰਘ ਕੱਦੂ ਔਰ ਇੱਕ ਸਨੀ ਨਾਮ ਦਾ ਬੰਦਾ ਅਰੈਸਟ ਹੋਇਆ ਜਿਹੜੇ ਦੋਨੋਂ ਹੀ ਕੋਟ ਈਸੇਖਾਂ ਮੋਗਾ ਦੇ ਵਸਨੀਕ ਸੀ ਤੇ ਉਹਨਾਂ ਕੋਲੋਂ ਇੱਕ ਬਹੁਤ ਹੀ ਸੋਫਿਸਟੀਕੇਟਿਡ 3.0 ਵੈਪਨ ਰਿਕਵਰ ਹੋਇਆ ਇਹ ਜਦੋਂ ਰਿਕਵਰ ਹੋਇਆ ਤੇ ਫਰੀਦਕੋਟ ਪੁਲਿਸ ਵੱਲੋਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫਆਈਆਰ ਨੰਬਰ 224 ਰਜਿਸਟਰ ਹੋਈ ਪੀਐਸ ਸਦਰ ਕੋਟਕਪੁਰਾਚ ਇਨ ਦੋਨੋ ਅਕਿਊਜ਼ਡ ਦੀ ਜਦੋਂ ਇੱਕ ਸਸਟੇਨਡ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਇਹ ਦੱਸਿਆ ਕਿ ਇਹ ਵੈਪਨ ਇਹਨਾਂ ਨੇ ਇੱਕ ਅਰਸ਼ਦੀਪ ਨਾ ਉਰਫ ਵਿੱਕੀ ਨਾਮ ਦੇ ਬੰਦੇ ਕੋਲੋਂ ਪ੍ਰੋਕਿਊਰ ਕੀਤਾ ਹੈ ਇਹ ਬੰਦਾ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਹੈ ਤੇ ਫਰੀਦਕੋਟ ਪੁਲਿਸ ਦੀ ਸਾਰੀ ਹੀ ਟੀਮਾਂ ਬਹੁਤ ਮੁਸਤੈਦ ਸੀ ਤੇ ਪੂਰੇ ਜ਼ਿਲ੍ਹੇ 'ਚ ਹੀ ਅਸੀਂ ਨਾਕਾ ਬੰਦੀਆਂ ਕੀਤੀਆਂ ਹੋਈਆਂ ਸੀਗੇ ਤਾਂ ਇੱਕ ਨਾਕਾ ਐਸ ਐਚਓ ਬਾਜਾਖਾਨਾ ਨੇ ਇੱਥੇ ਲਗਾਇਆ ਹੋਇਆ ਸੀ ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ ਇਹ ਘਣੀਆਂ ਤੋਂ ਮੱਲਾ ਜਾਂਦਾ ਹੈ ਇਹ ਰਸਤਾ ਤੇ ਇੱਥੇ ਸੇਮ ਨਾਲੇ ਪੁਲ ਦੇ ਨੇੜੇ ਇਹ ਨਾਕਾ ਲੱਗਿਆ ਤੇ ਇੱਕ ਸਟ੍ਰਿਕਟ ਚੈਕਿੰਗ ਜਦੋਂ ਹੋ ਰਹੀ ਸੀ ਤਾਂ ਇੱਕ ਸ਼ੱਕੀ ਮੋਟਰਸਾਈਕਲ ਸਵਾਰ ਇੱਥੇ ਆਇਆ ਤੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪੁਲਿਸ ਪਾਰਟੀ ਤੇ ਫਾਇਰ ਕਿਤੇ ਪੁਲਿਸ ਪਾਰਟੀ ਨੇ ਰਿਟੈਲੀਏਸ਼ਨ ਚ ਔਰ ਆਪਣੇ ਸੈਲਫ ਡਿਫੈਂਸ ਚ ਔਰ ਉਹਨੂੰ ਰੋਕਣ ਵਾਸਤੇ ਫਾਇਰ ਕੀਤੇ ਔਰ ਉਸ ਬੰਦੇ ਦੀ ਲੱਚ ਉਹ ਫਾਇਰ ਵੱਜੇ ਉਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਇਸ ਬੰਦੇ ਦੀ ਪਛਾਣ ਉਹੀ ਅਰਸ਼ ਅਰਸ਼ਦੀਪ ਸਿੰਘ ਉਰਫ ਵਿੱਕੀ ਨਾਮ ਸੇ ਇਹਦੀ ਪਛਾਣ ਹੋਈ ਹੈ ਦੱਸਣ ਜੋ ਗੱਲ ਇਹ ਹੈ ਕਿ ਕੱਲ ਜਿਹੜੇ ਦੋਨੋਂ ਅਕਿਊਜ਼ ਅਰੈਸਟ ਹੋਏ ਉਹਣਾ ਨੇ ਇਹ ਦੱਸਿਆ ਕਿ ਇਹ ਤਿੰਨੋਂ ਹੀ ਬੰਦੇ ਫਿਰੋਤੀ ਮੰਗਣ ਦੇ ਆਦੀ ਨੇ ਇਹਨਾਂ ਦਾ ਪੁਰਾਣਾ ਕ੍ਰਾਈਮਨਲ ਰਿਕਾਰਡ ਹੈ ਤੇ ਵਿਦੇਸ਼ ਚ ਬੈਠਾ ਇੱਕ ਬਦਮਾਸ਼ ਹੈ ਪ੍ਰਭ ਦਾਸੂਵਾਲ ਉਹਦੇ ਗੈਂਗ ਨੂੰ ਇਹ ਬਿਲੋਂਗ ਕਰਦੇ ਨੇ ਤੇ ਪੰਜਾਬ ਦੇ ਮਲਟੀਪਲ ਜ਼ਿਲ੍ਹਿਆਂ ਚ ਜਿਵੇਂ ਕਿ ਮੋਗਾ, ਅੰਮ੍ਰਿਤਸਰ ਰੂਰਲ ਤਰਨਤਾਰਨ ਇੱਥੇ ਇਹਨਾਂ ਨੇ ਫਰੋਤੀਆਂ ਦੀ ਮਲਟੀਪਲ ਕਾਲਸ ਕੀਤੀਆਂ ਮਲਟੀਪਲ ਐਕਸਟਰਸ਼ਨ ਕਾਲਸ ਕਰਦੇ ਹੋਏ ਇਹਨਾਂ ਤੇ ਪਰਚੇ ਵੀ ਰਜਿਸਟਰ ਹੋਏ ਜਿਹੜਾ ਕੱਲ ਬੰਦਾ ਅਰੇਸਟ ਹੋਇਆ ਬਲਜੀਤ ਕੱਦੂ ਉਹਤੇ 15 ਲੱਖ ਰੁਪਏ ਦੀ ਫਰੋਤੀ ਮੰਗਣ ਦਾ ਆਲਰੇਡੀ ਪਰਚਾ ਰਜਿਸਟਰਡ ਹੈ ਇਹ ਜਿਹੜਾ ਬੰਦਾ ਅੱਜ ਅਰੈਸਟ ਹੋਇਆ ਹੈ ਅਰਸ਼ਦੀਪ ਇਹਨੇ ਫਾਇਰਿੰਗ ਦੀ 3 ਤੋਂ 4 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਿਹੜੀ ਬਾਹਰ ਬੈਠੇ ਬਦਮਾਸ਼ਾਂ ਦੇ ਇਸ਼ਾਰੇ ਤੇ ਇੱਥੇ ਪੰਜਾਬ 'ਚ ਇਹਨਾਂ ਦੀ ਕਾਲਸ ਆਉਂਦੀਆਂ ਤੇ ਆ ਕੇ ਬੰਦਿਆਂ ਨੂੰ ਡਰਾਉਂਦੇ ਹਨ ਤੇ ਉਹਨਾਂ ਦੇ ਗੇਟ ਤੇ ਫਾਇਰਿੰਗ ਕਰਨ ਦੀ ਵੀ ਇਹਦੀ ਸਾਡੇ ਕੋਲ ਇਨਪੁਟ ਸਿਗੀਆਂ ਜਿਹੜੀ ਇਹਨੇ ਪਹਿਲੇ ਵਾਰਦਾਤਾਂ ਕੀਤੀਆਂ ਹੈ ਦੱਸਣ ਜੋ ਗੱਲ ਇਹ ਵੀ ਹੈ ਕਿ ਇਹਨੇ ਕੱਲ ਯਾਨੀ 14 ਤਾਰੀਖ ਨੂੰ ਵੀ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਮੋਗਾ ਵਿਖੇ ਜਿਹੜੀ ਫਰੀਦਕੋਟ ਪੁਲਿਸ ਦੇ ਇੱਕ ਟਾਈਮਲੀ ਐਕਸ਼ਨ ਦੀ ਵਜ੍ਹਾ ਨਾਲ ਇਹ ਮਲਟੀਪਲ ਜਿਹੜੀ ਵਾਰਦਾਤਾਂ ਟਰੇਸ ਵੀ ਹੋਈਆਂ ਇਹ ਜਿਹੜੇ ਮਾੜੇ ਅਨਸਰ ਹਨ ਉਹਨਾਂ ਨੂੰ ਫੜਿਆ ਵੀ ਗਿਆ ਤੇ ਅੱਗੇ ਹੋਣ ਵਾਲੀ ਜਿਹੜੀ ਵਾਰਦਾਤਾਂ ਹੈਗੀਆਂ ਉਹ ਵੀ ਪ੍ਰੀਵੈਂਟ ਹੋਈਆਂ ਇਹ ਜਿਹੜਾ ਸਾਡਾ ਐਕਸ਼ਨ ਹੈ ਔਰ ਇਹ ਕੰਪਲੀਟ ਟੀਮਵਰਕ ਹੈ ਇਹ ਇਹ ਦਰਸਾਉਂਦਾ ਹੈ ਕਿ ਫਰੀਦਕੋਟ ਪੁਲਿਸ ਦੇ ਸਾਰੇ ਮੁਲਾਜ਼ਮ ਆਮੇ ਉਹ ਐਸਐਚਓਜ਼ ਹੈ ਪਾਵੇਂ ਸੀਆਈਏ ਇਨਚਾਰਜ ਹੈ ਪਾਵੇਂ ਡੀਐਸਪੀਜ਼ ਨੇ ਔਰ ਜਿਹੜੇ ਸੀਨੀਅਰ ਆਫਿਸਰਸ ਨੇ ਸਾਰੇ ਹੀ ਫੀਲਡ ਤੇ ਰਹਿੰਦੇ ਨੇ ਔਰ ਇੱਕ ਕੰਪਲੀਟ ਕੋਆਰਡੀਨੇਸ਼ਨ ਦੇ ਨਾਲ ਸਾਡੇ ਅਨਸਰਾਂ ਦੇ ਖਿਲਾਫ ਇੱਕ ਸਖਤੋ ਸਖਤ ਕਾਰਵਾਈ ਸਾਡੇ ਵੱਲੋਂ ਹੋ ਰਹੀ ਹੈ ਇਹ ਚ ਇਹ ਪੂਰਾ ਹੀ ਆਪਰੇਸ਼ਨ ਸਾਡੀ ਡੀਆਈਜੀ ਰੇਂਜ ਮੈਡਮ ਨੇ ਲਾਂਬਰੀ ਜਾਗ ਦੇਲੇ ਉਹਨਾਂ ਦੀ ਡਾਇਰੈਕਸ਼ਨਸ ਹੇਠ ਹੋਇਆ ਔਰ ਉਹਨਾਂ ਨੇ ਇਸ ਪੂਰੇ ਕੇਸ ਨੂੰ ਪਰਸਨਲੀ ਮੋਨੀਟਰ ਕੀਤਾ ਹੈ ਕੋਈ ਬੜੇ ਗੈਂਗ ਨਾਲ ਵੀ ਸੰਬੰਧ ਹੋਇਆ ਜੀ ਜਿਵੇਂ ਮੈਂ ਕਿਹਾ ਜਿਹੜਾ ਬਾਹਰ ਬੈਠਾ ਇਹ ਬਦਮਾਸ਼ ਹੈ ਇਹਨੂੰ ਮੈਂ ਤੇ ਗੈਂਗਸਟਰ ਕਹਿੰਦੀ ਨਹੀਂ ਹੈ ਮੈਂ ਤੇ ਇਹਨਾਂ ਨੂੰ ਬਦਮਾਸ਼ ਹੀ ਕਹਿੰਦੀ ਇਹ ਪ੍ਰਭ ਦਾਸੂਵਾਲ ਨਾਮ ਦਾ ਗੈਂਗਸਟਰ ਹੈ ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਵਾਰਨਿੰਗ ਦੇਵਾਂਗੇ ਕਿ ਤੁਹਾਡੇ ਜਿਹੜੇ ਵੀ ਇਹ ਗੁਰਗੇ ਹੈ ਜਿਹੜੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਇੱਥੇ ਵੀ ਕਰਾਂਗੇ ਤੇ ਜਿਹੜੇ ਬਾਹਰ ਬੈਠੇ ਹੈ ਉਹਨਾਂ ਦੀ ਵੀ ਜਿਹੜੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਕਾਰਵਾਈ ਹੁੰਦੀ ਹੈ ਤੁਸੀਂ ਜਿੱਥੇ ਵੀ ਹੈਗੇ ਹੋ ਅਸੀਂ ਉੱਥੇ ਆ ਕੇ ਤੁਹਾਨੂੰ ਫੜਾਂਗੇ ਮੈਡਮ ਪਹਿਲਾਂ ਵੀ ਕੋਈ ਮੁਕੱਦਮਾ ਤਾਂ ਹਾਂਜੀ ਇਹਨਾਂ ਤੇ ਪੁਰਾਣੇ ਮੁਕੱਦਮੇ ਦਰਜ ਹੋਣਗੇ ਔਰ ਬਲਜੀਤ ਕੱਦੂ ਤੇ ਵੀ ਪੁਰਾਣਾ ਮੁਕੱਦਮਾ ਦਰਜ ਹੈ ਇਹ ਜਿਹੜਾ ਬੰਦਾ ਅੱਜ ਆਇਡੈਂਟੀਫਾਈ ਹੋਇਆ ਹੈ ਜਿਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਇਹ ਤੇ ਵੀ ਇੱਕ ਪੁਰਾਣਾ ਅੰਮ੍ਰਿਤਸਰ ਰੂਰਲ ਚ ਪਰਚਾ ਦਰਜ ਹੈ ਕੋਈ ਕਿੰਨੀ ਕਿੰਨੀ ਗੋਲੀਆਂ ਮਰ ਬੱਚ ਦਿੰਦੇ ਹਵਾ ਮਹਗੀ ਇਥੇ ਜੀ ਇਹਨੇ ਪੁਲਿਸ 파ਟੀ ਤੇ ਦੋ ਫਾਇਰ ਕੀਤੇ ਜਿਹੜਾ ਇੱਕ ਜਿਹੜਾ ਬੈਰੀਕੇਡ ਸੀ ਉਹਦੀ ਵਜ੍ਹਾ ਨਾਲ ਪੁਲਿਸ ਪਾਰਟੀ ਦਾ ਬਚਾਅ ਹੋ ਗਿਆ ਉਹ ਬੈਰੀਕੇਡ 'ਚ ਵਜੇ ਤਾਂ ਪੁਲਿਸ ਨੇ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸਾਡੇ ਵੱਲੋਂ ਵੀ ਫਾਇਰਿੰਗ ਹੋਈ ਜਿਹੜਾ ਇਹ ਕਿ ਇਹਦੀ ਲਾਚੇ ਹਿੱਟ ਹੋਇਆ ਮੈਡਮ ਜੇ ਫਰੀਦਕੋਟ ਦੀ ਗੱਲ ਕੀਤੀ ਜਾ ਰਹੀ ਹੈ ਕਿ ਫਰੀਦਕੋਟ ਦੇ ਏਰੀਆ ਦੇ ਵਿੱਚ ਕਿੰਨੇ ਕ ਲੋਕਾਂ ਤੋਂ ਇਹਨਾਂ ਵੱਲੋਂ ਪੁਤ ਜਿਹੜੀ ਮੰਗੀ ਜਾ ਰਹੀ ਜੀ ਫਰੀਦਕੋਟ ਦਾ ਇਹਦੇ 'ਚ ਹਲੇ ਤੱਕ ਕੋਈ ਵੀ ਇਹਨਾਂ ਨੇ ਨਹੀਂ ਐਡਮਿਟ ਕੀਤਾ ਹੈ ਇਹਨਾਂ ਨੇ ਜਿਹੜੇ ਸਰਾਊਂਡਿੰਗ ਡਿਸਟ੍ਰਿਕਟਸ ਨੇ ਜਿਵੇਂ ਮੋਗਾ ਅੰਮ੍ਰਿਤਸਰ ਰੂਰਲ ਤਰਨਤਾਰਨ ਬਾਕੀ ਜ਼ਿਲ੍ਹਿਆਂ ਚ ਇਹਨਾਂ ਨੇ ਪੁਰਾਣੀ ਵਾਰਦਾਤਾ ਕੀਤੀਆਂ ਸੀਗੀਆਂ ਔਰ ਇਹ ਅੱਜ ਅਰੈਸਟ ਹੋ ਗਏ ਤਾਂ ਇਹ ਜਿਹੜੀ ਮਲਟੀਪਲ ਵਾਰਦਾਤਾ ਅਗੇ ਕਰਨਾ ਚਾਹੁੰਦੇ ਸੀ ਉਹ ਵੀ ਅਸੀਂ ਪ੍ਰੀਵੈਂਟ ਕਰ ਲਿਆ। ਹਾਂਜੀ ਇਹ ਅੱਜ ਅਰੈਸਟ ਹੋਇਆ ਇਹਦੇ ਦੋ ਸਾਥੀ ਕੱਲ ਸਾਡੇ ਵੱਲੋਂ ਆਲਰੇਡੀ ਅਰੈਸਟ ਹੋ ਚੁੱਕੇ ਨੇ। ਦੋ ਵੈਪਨਸ ਰਿਕਵਰ ਹੋਏ ਹਨ ਟੋਟਲ ਇਹਦੇ ਚ ਦੋਨੋਂ ਹੀ ਸੋਫਿਸਟੀਕੇਟਿਡ ਵੈਪਨਸ ਨੇ ਅੱਜ ਜਿਹੜਾ ਵੈਪਨ ਰਿਕਵਰ ਹੋਇਆ ਉਹ ਜ਼ਿਗਾਣਾ ਵੈਪਨ ਹੈ। ਕੱਲ ਜਿਹੜਾ ਰਿਕਵਰ ਹੋਇਆ ਸੀ ਉਹ 0.30 ਬੋਰ ਹੈ ਦੋਨੋਂ ਇੱਕ ਹਾਈਲੀ ਸੋਫਿਸਟੀਕੇਟਿਡ ਵੈਪਨਸ ਨੇ ਜੀ